ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਤੁਹਾਨੂੰ ਮੋਗਾ ਸ਼ਹਿਰ ਦੇ ਵਿੱਚ ਵਿਖਾਉਣ ਜਾ ਰਹੇ ਹਾਂ। ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੇ ਵਿੱਚ ਇਹ ਕੋਠੀ ਹੈਗੀ ਆ। ਸੋ ਬਹੁਤ ਹੀ ਸ਼ਾਨਦਾਰ ਜਿਹੜੀ ਆ ਕੋਠੀ ਬਣੀ ਹੋਈ ਆ। 7-7 ਫੁੱਟ ਨੀਆਂ ਇਹਦੀਆਂ ਭਰਨ ਤੋਂ ਬਾਅਦ ਔਰ ਬਨੇਰਿਆਂ ਤੱਕ ਜਿਹੜੀ ਆ ਬਹੁਤ ਹੀ ਮਜ਼ਬੂਤ ਕੋਠੀ ਇਹ ਬਣੀ ਹੋਈ ਆ। ਸੋ ਤੁਹਾਨੂੰ ਦਿਖਾਵਾਂਗੇ। ਉਸ ਤੋਂ ਪਹਿਲਾਂ ਜਿੰਨਾ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਬਾਈ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਦਬਾ ਲਓ। ਇਹਦੇ 'ਚ ਸਿਰਫ ਸਾਡਾ ਫਾਇਦਾ ਹੀ ਨਹੀਂਗਾ, ਤੁਹਾਡਾ ਫਾਇਦਾ ਵੀ ਆ। ਸੋ ਵੀਰ ਭਰਾਵਾਂ ਨੇ ਜਿਨ੍ਹਾਂ ਨੇ ਘਰ ਲੈਣਾ ਹੁੰਦਾ ਤਾਂ ਉਹਨਾਂ ਵਾਸਤੇ ਬਹੁਤ ਹੀ ਜਿਹੜਾ ਫਾਇਦਾ ਹੋ ਜਾਂਦਾ, ਬਹੁਤ ਟਾਈਮ ਜਿਹੜਾ ਉਹ ਬਚ ਜਾਂਦਾ। ਅਸੀਂ ਇੱਕ ਆਈਡੀਆ ਲੈ ਸਕਦੇ ਹਾਂ ਕਿ ਸਾਨੂੰ ਇਸ ਤਰ੍ਹਾਂ ਦਾ ਘਰ ਚਾਹੀਦਾ, ਇੰਨੀ ਰੇਂਜ ਦੇ ਵਿੱਚ ਚਾਹੀਦਾ, ਇਸ ਮੁਹੱਲੇ ਦੇ ਵਿੱਚ ਹੈਗਾ, ਇਸ ਤਰੀਕੇ ਦਾ ਬਣਿਆ ਹੋਇਆ। ਸੋ ਬਾਈ ਜੀ ਸਾਰਿਆਂ ਦਾ ਹੀ ਫਾਇਦਾ ਹੈਗਾ। ਸੋ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਲਓ ਜਿਨ੍ਹਾਂ ਵੀਰ ਭਰਾਵਾਂ ਨੇ ਘਰ ਲੈਣਾ। ਸੋ ਲਿਮਟਿਡ ਹੀ ਹੈ ਵੀਰ ਭਰਾ ਜਿਨ੍ਹਾਂ ਨੇ ਘਰ ਲੈਣਾ ਹੁੰਦਾ। ਸੋ ਇਸ ਕਰਕੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ ਤੇ ਹੋ ਸਕੇ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇਹ ਵੀ ਫ੍ਰੀ ਆਫ ਕਾਸਟ ਹੀ ਆ। ਸੋ ਤੁਹਾਨੂੰ ਦਿਖਾਵਾਂਗੇ ਇਹ ਕੋਠੀ। ਕੋਠੀ ਦਾ ਬਹੁਤ ਹੀ ਵਧੀਆ ਜਿਹੜਾ ਕੰਮ ਹੋਇਆ ਵੀ ਆ। ਸਟਾਰਟਿੰਗ ਤੇ ਆਪਾਂ ਵਾਸ਼ਰੂਮ ਦੇਖ ਰਹੇ ਹਾਂ, ਪੀਓਪੀ ਦਾ ਕੰਮ, ਟਾਇਲਸ ਦਾ ਕੰਮ, ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਲੱਗਿਆ ਹੋਇਆ। ਇਹ ਪੋਰਚ ਹੈਗਾ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਪੋਰਚ ਆ, ਵੱਡਾ ਸਾਧਨ ਬੜੀ ਆਰਾਮਦਾਰੀ ਦੇ ਨਾਲ ਲੱਗਦਾ। 6 ਮਰਲਿਆਂ ਦੇ ਵਿੱਚ ਇਹ ਕੋਠੀ ਆ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਗਾ ਸ਼ਹਿਰ ਦੇ ਵਿੱਚ। ਤੇ ਆਜੋ ਫਿਰ ਚੱਲਦੇ ਹਾਂ ਆਪਾਂ ਇਸ ਕੋਠੀ ਦੀ ਲੌਬੀ ਦੇ ਵਿੱਚ। ਸੋ ਗੱਲ ਕਰੀਏ ਤਾਂ 2 ਬੈੱਡਰੂਮ, ਇੱਕ ਡਰਾਇੰਗ ਰੂਮ, ਸਟੋਰ, ਕਿਚਨ ਇਸ ਕੋਠੀ ਦੇ ਵਿੱਚ ਬਣਿਆ ਹੋਇਆ। ਸਿੰਗਲ ਸਟੋਰੀ ਆ ਇਹ ਕੋਠੀ, ਲੇਕਿਨ ਕੋਠੀ ਦਾ ਕੰਮ ਜਿਹੜਾ ਪ੍ਰੋਪਰ ਸਾਰਾ ਕੰਪਲੀਟ ਆ। ਸਾਰੀ ਕੋਠੀ ਦੇ ਵਿੱਚ ਮਾਰਬਲ ਲੱਗਿਆ ਹੋਇਆ, ਪੀਓਪੀ ਦਾ ਕੰਮ, ਰੰਗ ਰੋਗਨ ਦਾ ਕੰਮ, ਅਟੈਚ ਵਾਸ਼ਰੂਮ ਇਸ ਕੋਠੀ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ। ਸੋ ਇਸ ਕੋਠੀ ਦੇ ਨਾਲ ਨਾਲ 8 ਮਰਲਿਆਂ ਦਾ ਬਿਲਕੁਲ ਨਾਲ ਹੀ ਜਿਹੜਾ ਪਲਾਟ ਵੀ ਪਿਆ ਹੈਗਾ, ਉਹ ਵੀ ਤੁਹਾਨੂੰ ਵਿਖਾਵਾਂਗੇ। ਸੋ ਬਹੁਤ ਹੀ ਵਧੀਆ ਸ਼ਾਨਦਾਰ ਜਿਹੜੀ ਆ ਕੋਠੀ ਬਣੀ ਹੋਈ ਆ। ਕਈ ਵੀਰ ਭਰਾ ਕਹਿੰਦੇ ਸੀਗੇ ਕਿ ਨਾਲ ਲੱਗਦਾ ਕੋਈ ਪਲਾਟ ਹੋਵੇ ਤਾਂ ਸਾਨੂੰ ਜਿਹੜੀ ਆ ਕੋਠੀ ਉਹ ਖੁੱਲ੍ਹੀ ਵੀ ਚਾਹੀਦੀ ਹੈ, ਤਾਂ ਇਸ ਕੋਠੀ ਦੇ ਨਾਲ ਲੱਗਦਾ ਜਿਹੜਾ ਉਹ ਪਲਾਟ ਵੀ ਪਿਆ 8 ਮਰਲਿਆਂ ਦਾ, ਵਲਗਣ ਕੀਤਾ ਹੋਇਆ, ਭਰਤ ਪਾਈ ਹੋਈ ਆ। ਸੋ ਤੁਹਾਨੂੰ ਉਹ ਵੀ ਦਿਖਾਵਾਂਗੇ ਵੀਡੀਓ ਦੇ ਲਾਸਟ ਤੇ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਬਹੁਤ ਹੀ ਸੋਹਣਾ ਇਸ ਕੋਠੀ ਦਾ ਜਿਹੜਾ ਕੰਮ ਹੋਇਆ ਵੀ ਆ। ਇਹ ਫਸਟ ਬੈੱਡਰੂਮ ਆ ਜਿਹਦੇ ਨਾਲ ਜਿਹੜਾ ਸਟੋਰ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਪੀਓਪੀ ਦਾ ਕੰਮ, ਵਾਲ ਪੱਟੀ ਦਾ ਕੰਮ, ਪੱਥਰ ਦਾ ਕੰਮ ਔਰ ਕੋਠੀ ਜਿਹੜੀ ਆ ਸੜਕ ਦੇ ਨਾਲੋਂ ਕਾਫੀ ਉੱਚੀ ਵੀ ਆ, ਤੁਸੀਂ ਦੇਖ ਸਕਦੇ ਹੋ। ਸੋ ਦੂਸਰੇ ਬੈੱਡਰੂਮ ਦੀ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ। ਸਾਰੀ ਕੋਠੀ ਦੇ ਵਿੱਚ ਜਿਹੜਾ ਪੱਥਰ ਦਾ ਕੰਮ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਹੋਇਆ ਵੀ ਆ ਤੇ ਕਬਰਡ ਵੀ ਇਸ ਬੈੱਡਰੂਮ ਦੇ ਵਿੱਚ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੋ ਜੇਕਰ ਇਸ ਕੋਠੀ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ 37 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਰੱਖੀ ਆ ਮਾਲਕ ਨੇ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। 37 ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਆ ਔਰ ਜਿਹੜਾ ਨਾਲ 8 ਮਰਲਿਆਂ ਦਾ ਪਲਾਟ ਪਿਆ, ਉਹਦੀ 2 ਲੱਖ ਰੁਪਈਆ ਮਰਲੇ ਦੀ ਡਿਮਾਂਡ ਹੈਗੀ ਆ, ਉਹ ਵੀ ਮੌਕੇ ਤੇ ਜਿਹੜੀ ਆ ਛੂਟ ਹੋ ਜਾਊਗੀ। ਸੋ ਤੁਸੀਂ ਦੇਖ ਰਹੇ ਹੋ ਇਸ ਵੇਲੇ 6 ਮਰਲਿਆਂ ਦੇ ਵਿੱਚ ਬਣੀ ਹੋਈ ਇਹ ਕੋਠੀ ਤੇ ਨਾਲ ਬਿਲਕੁਲ ਕੰਧ ਸਾਂਝੀ 8 ਮਰਲਿਆਂ ਦਾ ਪਲਾਟ ਪਿਆ। 6 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਨਾਲ 8 ਮਰਲਿਆਂ ਦਾ ਖਾਲੀ ਪਲਾਟ ਪਿਆ। ਜੇਕਰ ਤੁਸੀਂ ਇਹ ਇਕੱਲੀ ਕੋਠੀ ਖਰੀਦਣਾ ਚਾਹੁੰਦੇ ਹੋ ਤਾਂ ਇਕੱਲੀ ਕੋਠੀ ਵੀ ਖਰੀਦ ਸਕਦੇ ਹੋ। ਜੇਕਰ ਤੁਸੀਂ ਨਾਲ ਲੱਗਵਾਂ ਪਲਾਟ ਵੀ ਨਾਲ ਹੀ ਖਰੀਦਣਾ ਤਾਂ ਉਹ ਵੀ ਤੁਸੀਂ ਖਰੀਦ ਸਕਦੇ ਹੋ। ਪਲਾਟ ਦੀ ਕੀਮਤ ਆਪਾਂ ਦੱਸ ਦਿੱਤੀ ਹੈ ਕਿ 2 ਲੱਖ ਰੁਪਈਆ ਪ੍ਰਤੀ ਮਰਲੇ ਦੇ ਹਿਸਾਬ ਦੇ ਨਾਲ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਕੋਠੀ ਦੀ ਜਿਹੜੀ ਕੀਮਤ ਹੈਗੀ ਆ ਉਹ 37 ਲੱਖ ਰੁਪਈਆ ਮਾਲਕ ਨੇ ਰੱਖੀ ਆ ਡਿਮਾਂਡ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸਾਰੀ ਕੋਠੀ ਦੇ ਵਿੱਚ ਪੱਥਰ ਦਾ ਕੰਮ, ਟਾਇਲਸ ਦਾ ਕੰਮ, ਬਹੁਤ ਹੀ ਵਧੀਆ ਵਾਸ਼ਰੂਮ ਬਣੇ ਹੋਏ ਆ, ਕਬਰਡ ਜਿਹੜਾ ਬੈੱਡਰੂਮ ਦੇ ਵਿੱਚ ਬਣਿਆ ਹੋਇਆ। ਸੋ ਇਸ ਵੇਲੇ ਆਪਾਂ ਡਰਾਇੰਗ ਰੂਮ ਦੇ ਵਿੱਚ ਆ, ਤੁਸੀਂ ਡਰਾਇੰਗ ਰੂਮ ਵੀ ਦੇਖ ਸਕਦੇ ਹੋ। ਬਹੁਤ ਹੀ ਸੋਹਣੀ ਜਿਹੜੀ ਆ ਡਾਊਨ ਸੀਲਿੰਗ ਦਾ ਕੰਮ ਡਰਾਇੰਗ ਰੂਮ ਦੇ ਵਿੱਚ ਵੀ ਹੋਇਆ ਵੀ ਆ। ਸਾਰੀ ਕੋਠੀ ਦੇ ਵਿੱਚ ਰੰਗ ਰੋਗਨ ਦਾ ਕੰਮ ਜਿਹੜਾ ਉਹ ਵੀ ਕੰਪਲੀਟ ਹੈ। ਸੋ ਪ੍ਰੋਪਰ ਕੰਪਲੀਟ ਆ ਕੋਠੀ ਨੀਹਾਂ ਤੋਂ ਲੈ ਕੇ ਬਨੇਰੇ ਤੱਕ। ਸੋ ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ ਜਾਂ ਪਲਾਟ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ ਤੇ ਇਸ ਕੋਠੀ ਨੂੰ ਖਰੀਦ ਵੀ ਸਕਦੇ ਹੋ। ਸੋ ਬਾਕੀ ਜਿਨ੍ਹਾਂ ਵੀਰ ਭਰਾਵਾਂ ਨੇ ਕੋਠੀ ਖਰੀਦਣੀ ਹੁੰਦੀ ਹੈ ਜਾਂ ਕੋਈ ਪਲਾਟ ਖਰੀਦਣਾ ਹੁੰਦਾ ਤਾਂ ਬਾਈ ਜੀ ਸਾਈ ਤੇ ਹੀ ਪਤਾ ਲੱਗਦਾ ਹੁੰਦਾ ਕਿ ਬਾਈ ਕਿੰਨੇ ਕੁ 'ਚ ਛੱਡਣਗੇ, ਤੁਹਾਨੂੰ ਪਤਾ ਹੁੰਦਾ, ਸਾਨੂੰ ਕੁਝ ਨਹੀਂ ਪਤਾ ਹੁੰਦਾ ਬਾਈ ਜੀ। ਮਾਲਕ ਨੇ ਡਿਮਾਂਡ ਰੱਖੀ ਹੈ, ਬਾਕੀ ਸਾਈ ਤੇ ਹੀ ਰੇਟ ਤੈਅ ਹੋਣਾ ਹੁੰਦਾ। ਔਰ ਸਭ ਨੂੰ ਪਤਾ ਕਿ ਜਿਨ੍ਹਾਂ ਵੀਰ ਭਰਾਵਾਂ ਨੇ ਖਰੀਦਣਾ ਹੁੰਦਾ ਉਹ ਜੇਬ 'ਚ ਸਾਈ ਪਾ ਕੇ ਲਿਆਉਂਦੇ ਆ, ਟੇਬਲ ਤੇ ਰੱਖਦੇ ਆ ਤੇ ਗੱਲ ਕਰਦੇ ਆ। ਸੋ ਤੁਸੀਂ ਵੀ ਜੇਕਰ ਇਸ ਕੋਠੀ ਨੂੰ ਖਰੀਦਣਾ ਚਾਹੁੰਦੇ ਹੋ, ਇਸ ਪਲਾਟ ਨੂੰ ਖਰੀਦਣਾ ਚਾਹੁੰਦੇ ਹੋ ਤਾਂ ਜੋ ਵੀ ਡਿਸਪਲੇ ਤੇ ਨੰਬਰ ਦਿੱਤਾ ਤੁਸੀਂ ਉੱਥੇ ਕੰਟੈਕਟ ਕਰਕੇ ਇਸ ਕੋਠੀ ਦੀ ਹੋਰ ਵੀ ਜਾਣਕਾਰੀ ਲੈ ਸਕਦੇ ਹੋ। ਸੋ ਗਲੀ ਆਪਾਂ ਗੱਲ ਕਰਦੇ ਸੀਗੇ ਬੰਦ ਹੈਗੀ ਆ, ਜੇ ਖੋਲ੍ਹਣੀ ਚਾਹੀਏ ਤਾਂ ਖੋਲ੍ਹ ਵੀ ਸਕਦੇ ਆ, ਜੇ ਬੰਦ ਰੱਖਣੀ ਚਾਹੀਏ ਤਾਂ ਬੰਦ ਵੀ ਰੱਖ ਸਕਦੇ ਆ। ਸੋ ਇਹ ਪਲਾਟ ਹੈਗਾ ਜੀ 8 ਮਰਲਿਆਂ ਦਾ, ਜਿਹੜੀ ਆਪਾਂ ਗੱਲ ਕਰਦੇ ਸੀ ਬਿਲਕੁਲ ਕੋਠੀ ਦੇ ਨਾਲ ਕੰਧ ਸਾਂਝਾ ਪਲਾਟ ਹੈਗਾ। 8 ਮਰਲਿਆਂ ਦਾ ਵਲਗਣ ਕੀਤਾ ਹੋਇਆ, ਭਰਤ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਾਈ ਜੀ, ਫ੍ਰੀ ਆਫ ਕੋਸਟ ਹੈ, ਕਿਸੇ ਵੀਰ ਭਰਾ ਦੀ ਮਦਦ ਹੋ ਜਾਂਦੀ ਹੈ, ਜਿਨ੍ਹਾਂ ਨੇ ਘਰ ਖਰੀਦਣਾ ਉਹਨਾਂ ਦੀ ਵੀ ਹੋ ਜਾਂਦੀ ਹੈ ਔਰ ਜਿਨ੍ਹਾਂ ਨੇ ਵੇਚਣਾ ਉਹਨਾਂ ਦੀ ਵੀ ਹੋ ਜਾਂਦੀ ਹੈ ਤੇ ਨਾਲ ਲੱਗਵਾਂ ਲੱਕੜ ਨਾਲ ਲੋਹਾ ਤਰ ਜਾਂਦਾ, ਸਾਡੀ ਵੀ ਹੋ ਜਾਂਦੀ।